ਇੱਕ ਵਾਰੀ ਮੈਂ ਇੱਕ ਕੋਈ ਚੀਜ਼ ਲੇਖ ਪੜ੍ਹ ਰਿਹਾ ਸੀਗਾ, ਉਹਦੇ ਕੋਈ ਬੰਦਾ ਸੜਕ ਪਾਰ ਕਰ ਰਿਹਾ ਸੀ ਤੇ ਉਹ ਅੰਨ੍ਹਾ ਸੀ, ਤੇ ਕਿਸੇ ਨੇ ਉਹਦੇ ਗਲ 'ਚ ਲਾਲਟਨ ਪਾਤੀ।
ਅੱਛਾ।
ਵੀ ਤਾਂ ਕਿ ਰਾਤ ਦਾ ਟਾਈਮ ਹੈ, ਇਹਦੇ ਗਲ 'ਚ ਲਾਲਟਨ ਹੈ ਤੇ ਵੇਖ ਕੇ ਅਗਲੇ ਨੂੰ ਪਤਾ ਲੱਗ ਜੂਗਾ।
ਲੱਗ ਜੂਗਾ ਜੀ।
ਤੇ ਦੂਜੇ ਪਾਸੋਂ ਵੀ ਕੋਈ ਉਹ ਆ ਰਿਹਾ ਸੀਗਾ।
ਅੱਛਾ।
ਤੇ ਉਧਰਲਿਆਂ ਨੇ ਉਹਦੇ ਗਲ 'ਚ ਲਾਲਟਨ ਪਾਤੀ ਤੇ ਉਹ ਕੁਦਰਤੀ ਦੋਵੇਂ ਟਕਰਾ ਗਏ। ਜਦੋਂ ਇੱਕ ਦੂਜੇ 'ਚ ਵੱਜੇ ਤੇ ਉਹਨੂੰ ਆਂਹਦਾ ਅੰਨ੍ਹਾ ਹੈ ਤੇ ਦੂਜਾ ਆਂਹਦਾ ਤੂੰ ਅੰਨ੍ਹਾ ਹੈ।
ਤੂੰ ਅੰਨ੍ਹਾ।
ਅਸੀਂ ਗਿਆਨ ਦੀਆਂ ਲਾਲਟਨਾਂ ਗਲਾਂ 'ਚ ਪਾ ਕੇ ਲੋਕਾਂ ਨੂੰ ਵੰਡ ਰਹੇ ਹਾਂ, ਅੰਦਰੋਂ ਅਸੀਂ ਅੰਨ੍ਹੇ ਹਾਂ।
ਅੰਦਰੋਂ ਸਿਆਣੇ, ਸਹੀ ਗੱਲ। ਪਰ ਇੱਕ ਦੂਜੇ ਨੂੰ ਮਿਲਦੇ ਆ ਤੇ ਫਿਰ ਉਹੀ ਕਹਿੰਦੇ ਆ ਵੀ ਸਹੀ ਗੱਲ।
ਹਰ ਬੰਦਾ ਅੰਦਰੋਂ ਅੰਨ੍ਹਾ ਤੇ ਬਾਹਰੋਂ ਵੀ ਅੰਨ੍ਹਾ ਹੈ।
ਜੀ।
ਜੇ ਕਮਾ ਨਹੀਂ ਰਿਹਾ, ਬਾਹਰੋਂ ਵੀ ਅੰਨ੍ਹਾ ਹੈ।
ਅੱਛਾ।
ਕੂੜੀ ਕੂੜੀ ਗਾਵੇ, ਦੇਹੀ ਧੋਵੇ ਚੱਕਰ ਬਣਾਏ, ਮਾਇਆ ਕੋ ਬਹੁ ਧਾਵੇ।
ਜੀ।
ਬਾਹਰ ਅਸੀਂ ਇਸ਼ਨਾਨ ਰੋਜ਼ ਕਰਦੇ ਹਾਂ, ਬਾਹਰਲੇ ਚਿੰਨ੍ਹ ਵੀ ਪਹਿਨਦੇ ਹਾਂ, ਮਨ ਮਾਇਆ ਨੂੰ ਧੋਂਦਾ ਹਰ ਵੇਲੇ। ਤੇ ਇੱਕ ਇੱਕ ਰਸਤੇ ਤੇ ਚੱਲਿਆ ਜਾਣਾ ਹੈ ਵੀ ਜੇ ਅਸੀਂ ਰੱਬ ਨੂੰ ਮਿਲਣਾ, ਸਾਨੂੰ ਥੋੜ੍ਹੇ ਸੁਧਾਰ ਦੀ ਲੋੜ ਹੈ, ਬਾਕੀ ਸਭ ਕੁਝ ਆਪ ਕਰਦਾ ਉਹ।
ਅੱਛਾ।
ਇੱਕ ਵਾਰੀ ਜਦੋਂ ਆਂਹਦੇ ਸੀ, ਪੁੱਛਿਆ ਸੀਗਾ ਵੀ ਸਭ ਕੁਝ ਪਰਮਾਤਮਾ ਕਰਦਾ ਹੈ ਕਿ ਬੰਦਾ ਵੀ ਕਰਦਾ ਹੈ?
ਹਾਂਜੀ। ਜੀ ਜੀ, ਬਹੁਤ ਲੋਕਾਂ ਦੇ ਸਵਾਲ ਹੁੰਦੇ ਆ ਵੀ ਜਿਹੜੇ ਲੋਕ ਕੰਮ ਜਿੱਦਾਂ ਜੋ ਵੀ ਹੋ ਰਿਹਾ, ਉਹ ਸਭ ਕੁਝ ਪਰਮਾਤਮਾ ਹੀ ਕਰ ਰਿਹਾ ਜਾਂ ਇਨਸਾਨ ਵੀ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਕਰਦਾ?
ਨਹੀਂ, ਉਹਨੇ ਥੋੜ੍ਹੀ ਜਿਹੀ ਮੱਤ ਦਿੱਤੀ ਹੈ ਨਾ, ਜਿਵੇਂ ਮਨ ਜਾਣਦਾ ਤਾਂ ਇਹਦਾ ਮਤਲਬ ਮਨ ਨੂੰ ਪਤਾ ਤਾਂ ਹੈ ਨਾ। ਹੁਣ ਜੇ ਉਹ ਆਂਹਦੇ ਵੀ ਜਦੋਂ ਉਹ ਪੀਰ ਨੇ ਪੁੱਛਿਆ ਸੀ ਬਾਬੇ ਨਾਨਕ ਨੂੰ,
ਜੀ।
ਕਿਉਂਕਿ ਉਹ ਵੀ ਆਂਹਦਾ ਪੀਰ ਜੀ, ਉਹ ਬਾਬੇ ਨਾਨਕ ਨੂੰ ਵੀ ਪੀਰ ਸਮਝਦੇ ਸੀ।
ਅੱਛਾ।
ਜਿਹੜਾ ਧਾਰਮਿਕ, ਜਿਹਤੇ ਗੁਰੂ ਦੀ ਕਿਰਪਾ ਹੋ ਜੇ,
ਜੀ।
ਲੋਕਾਂ ਨੂੰ ਗਿਆਨ ਦਿੰਦਾ ਸੀ, ਪਰਮਾਰਥ ਦਾ ਗਿਆਨ ਸੀ। ਉਹ ਆਂਹਦੇ ਵੀ ਸਭ ਕੁਝ ਖੁਦਾ ਕਰਦਾ ਹੈ ਕਿ ਜੀਵ ਨੂੰ ਕੁਝ ਪਾਵਰ ਦਿੱਤੀ ਆ?
ਜੀ।
ਉਹ ਬੈਠੇ ਸੀ ਤੇ ਉਹ ਖੜ੍ਹਾ ਸੀ, ਉਹ ਆਂਹਦੇ ਤੂੰ ਇੱਕ ਪੈਰ ਚੱਕ ਲਾ। ਉਹਨੇ ਚੱਕ ਲਿਆ, ਖੱਬਾ ਚੱਕ ਲਿਆ। ਉਹ ਆਂਹਦੇ ਦੂਜਾ ਚੱਕ ਲਾ। ਆਂਹਦੇ ਇਹ ਤਾਂ ਮੁਸ਼ਕਲ ਹੈ। ਆਂਹਦਾ ਖੁਦਾ ਨੇ ਤੈਨੂੰ ਇੰਨੀ ਕੁ ਸ਼ਕਤੀ ਦਿੱਤੀ ਹੈ ਵੀ ਤੂੰ ਜਿੱਧਰ ਨੂੰ ਤੁਰਨਾ ਤੁਰ ਪਾ, ਮੈਂ ਉਸੇ 'ਚ ਬਰਕਤ ਪਾ ਦੂੰਗਾ। ਜੇ ਅਸੀਂ ਬਾਣੀ ਦੇ ਰਸਤੇ ਤੇ ਚੱਲ ਪਈਏ। ਭਾਈ ਗੁਰਦਾਸ ਨੇ ਬੜਾ ਖੋਲ੍ਹ ਕੇ ਦੱਸਿਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਹੁਣ ਆਮ ਜਿਹੜੇ ਆਪਣੇ ਅਰਥ ਕਰਦੇ ਆ, ਕਹਿੰਦੇ ਜਿਹੜਾ ਕਿ ਗੁਰੂ ਵਾਲੇ ਪਾਸੇ ਨੂੰ ਇੱਕ ਕਦਮ ਚੱਲਦਾ ਤੇ ਸਤਿਗੁਰੂ ਨੂੰ ਅੱਗੋਂ ਲੈਣ ਆਉਂਦੇ ਆ।
ਚੱਲਦਾ ਜੀ। ਜੀ।
ਇਹਦਾ ਇਹ ਨਹੀਂ ਅਰਥ। ਉਹਦਾ ਚਰਨ ਸ਼ਰਨ ਗੁਰ, ਗੁਰ ਦਾ ਅਰਥ ਹੈ ਵੀ ਜੇ ਗੁਰੂ ਦੇ ਉਪਦੇਸ਼ 'ਚ ਸਾਡਾ ਮਨ ਥੋੜ੍ਹਾ ਜਿਹਾ ਵੀ ਚੱਲ ਪਏ ਤੇ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ, ਆਂਹਦਾ ਪਰਮਾਤਮਾ ਨਿਹਾਲ ਕਰ ਦਿੰਦਾ ਉਸ ਜੀਵ ਨੂੰ। ਹੁਣ ਦੋ ਚੀਜ਼ਾਂ, ਸੱਚ ਤੇ ਝੂਠ, ਤੇ Gurbani ਆਂਹਦੀ ਝੂਠ ਛੱਡ ਦੇ।